ਹੋਟਲ ਰੈਸਟੋਰੈਂਟ ਤੋਂ ਕਿਤੇ ਜ਼ਿਆਦਾ ਵਧੀਆ ਘਰ ਵਿੱਚ ਬਣਦੀ ਹੈ ਦਾਲ ਮੱਖਣੀ। ਕੁੱਕਰ ਵਿੱਚ 3 ਗਲਾਸ ਲਿਓ ਪਾਣੀ, ਪੌਣੀ ਕੌਲੀ ਸਾਬਤ ਮਾਂਹ, ਕੌਲੀ ਦਾ ਚੌਥਾ ਹਿੱਸਾ ਲਿਆ ਰਾਜਮਾ। 7-8 ਘੰਟਿਆਂ ਲਈ ਭਿਉਂ ਕੇ ਰੱਖ ਦਿਓ। ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਧੋ ਕੇ ਕੁੱਕਰ ਵਿੱਚ ਪਾ ਦਿਓ। ਜ਼ਰੂਰਤ ਅਨੁਸਾਰ ਪਾਇਓ ਨਮਕ, ਚਮਚ ਦਾ ਚੌਥਾ ਹਿੱਸਾ ਪਾਇਓ ਹਲਦੀ, 1 ਚਮਚ ਦੇਸੀ ਘਿਓ ਦਾ, ਦੋ ਪਾਏ ਤੇਜ ਪੱਤੇ, ਫਿਰ ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ, ਦੋ ਲੌਂਗ, ਹਲਕਾ ਜਿਹਾ ਇਹਨਾਂ ਨੂੰ ਕੁੱਟ ਕੇ ਕਿਸੇ ਵੀ ਸੂਤੀ ਕੱਪੜੇ ਵਿੱਚ ਬੰਨ੍ਹ ਕੇ ਕੁੱਕਰ 'ਚ ਪਾ ਦਿਓ। 8-10 ਇਹਦੀਆਂ ਵਿਸਲਾਂ ਲਗਾਇਓ। ਫਿਰ ਅਦਰਕ, ਲਸਣ, ਤਿੰਨ ਚਾਰ ਹਰੀਆਂ ਮਿਰਚਾਂ ਨੂੰ ਆਪਾਂ ਚੌਪ ਕਰ ਲਿਆ। ਕੜਾਹੀ ਵਿੱਚ ਪਾਇਓ ਦੇਸੀ ਘਿਓ ਤੇ ਵਿੱਚ ਅਦਰਕ, ਲਸਣ, ਹਰੀ ਮਿਰਚ ਨੂੰ ਪਕਾ ਲਿਓ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਵਾਂਗੇ ਬਟਰ, ਦੋ ਪਾਏ ਬਰੀਕ ਕੱਟੇ ਹੋਏ ਪਿਆਜ਼, ਰੰਗ ਵਾਲੀ ਮਿਰਚ, ਤਿੱਖੀ ਮਿਰਚ, ਮਸਾਲਾ, ਧਨੀਆ ਪਾਊਡਰ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਇਓ। ਉਸ ਤੋਂ ਬਾਅਦ ਦੋ ਤਿੰਨ ਪਾ ਦਿਓ ਬਰੀਕ ਕੱਟੇ ਹੋਏ ਟਮਾਟਰ। ਜਦੋਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਈਆਂ, ਇੰਨੀ ਆਪਣੀ ਦਾਲ ਵੀ ਤਿਆਰ ਹੈ। ਸਾਰੇ ਖੜੇ ਸੁੱਕੇ ਮਸਾਲੇ ਤੁਸੀਂ ਬਾਹਰ ਕੱਢ ਲਿਓ ਤੇ ਇਹਨੂੰ ਹਲਕਾ ਜਿਹਾ ਮੈਸ਼ ਕਰ ਲਿਓ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਜ਼ਰੂਰਤ ਅਨੁਸਾਰ ਪਾਣੀ ਪਾਉਂਦੇ ਜਾਇਓ ਤੇ ਇਹਨੂੰ ਲਗਾਤਾਰ 20 ਤੋਂ 25 ਮਿੰਟ ਇਸੇ ਤਰੀਕੇ ਨਾਲ ਪਕਾਇਓ। ਜਦੋਂ ਹੀ ਦਾਲ ਚੰਗੀ ਤਰ੍ਹਾਂ ਪੱਕ ਗਈ ਤੇ ਅੱਧਾ ਗਲਾਸ ਦੁੱਧ ਦਾ ਮਲਾਈ ਸਮੇਤ ਇਹਦੇ ਵਿੱਚ ਮਿਕਸ ਕਰ ਦਿਓ। ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾ ਦਿਓ ਮੇਥੀ, ਉੱਪਰ ਦੀ ਪਾ ਦਿਓ ਹਰਾ ਹਰਾ ਧਨੀਆ, ਜ਼ਰੂਰਤ ਅਨੁਸਾਰ ਪਾਇਓ ਨਮਕ, ਪਰ ਤੁਸੀਂ ਇਸ ਤੋਂ ਪਹਿਲਾਂ ਇਹਨੂੰ ਚੈੱਕ ਕਰ ਲਿਓ। ਬਹੁਤ ਹੀ ਮਜ਼ੇਦਾਰ ਜਿਹੀ ਦਾਲ ਮੱਖਣੀ ਬਣ ਕੇ ਤਿਆਰ ਹੈ। ਜਿੰਨਾ ਬਟਰ ਪਾਓਗੇ, ਓਨੀ ਇਹ ਟੇਸਟੀ ਬਣੂਗੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।